ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ 43 ਸੈਕਿੰਡ। ਚੱਲ ਭਾਈ, ਇਹ ਉੱਪਰਲੇ ਪਾਸੇ ਬਾਈ ਜੀ ਚੰਨ ਖਾਨਪੁਰ ਦਾ, ਕਾਲੇ ਸ਼ਾਹ ਖਾਨਪੁਰ, ਚੰਨ ਖਾਨਪੁਰ, ਕੁਲਵੀਰ ਮਹਿਮੂਦਪੁਰ। ਵਾਹ ਜੀ ਕੁਲਵੀਰ, ਤੇਰਾ ਵੀ ਧੰਨਵਾਦ। ਇੱਕ ਵਾਰੀ ਟੋਪੀ ਲੈ ਕੇ ਆਇਆ ਕਰ ਜਿਹੜੀ ਤਾਰਿਆਂ ਜੀ ਵਾਲੀ ਆਉਂਦਾ ਹੁੰਦਾ। ਇਹ ਵੀ ਸਾਡੇ ਇਲਾਕੇ 'ਚ ਬਾਈ ਜੀ ਬੜਾ ਘੁੰਮਿਆ ਮੁੰਡਾ, ਤਾਰੇ ਟੋਪੀ ਵਾਲਾ। ਇਹ ਨੌਂ ਦਾ ਉਧਰ ਇਹ ਰੱਖਿਆ ਹੋਇਆ, ਉਧਰ ਆਉਣੀ ਵਾਲਾ ਸਰਪੰਚ ਵੀ ਬੈਠਾ, ਉਹਦਾ ਵੀ ਧੰਨਵਾਦ ਬਾਈ ਜੀ। ਨਾਲ ਬਲਦ ਜਸ਼ਨਪ੍ਰੀਤ ਚਾਣਸੋ, ਸੋਨੂ ਚਾਣਸੋ, ਜਤਿੰਦਰ ਚਾਣਸੋ, ਗਦਾਵਰ ਚਾਣਸੋ ਜੱਟਾਂ। ਅੱਪਾ 44 ਸੈਕਿੰਡ 66 ਪੁਆਇੰਟ ਬਾਈ ਜੀ, 44 66 ਦਾ ਸਮਾਂ। ਚੱਲ ਭਾਈ, ਇਹ ਉੱਪਰਲੇ ਪਾਸੇ ਬਾਈ ਜੀ ਜਿਹੜਾ ਇਹ ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ ਵਾਲਿਆਂ ਦਾ, ਪਿਸਟਲ ਗਰੁੱਪ ਜੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਸਿੰਘ ਜਟਾਣਾ, ਯੌਲੀ ਟੱਪਰੀਆਂ ਬਿੰਦਰ ਜੱਬੋ ਮਾਜਰੇ ਦਾ। ਤੇ ਅੰਦਰਲੇ ਪਾਸੇ ਬਾਈ ਜੀ ਕੁਲਵੀਰ ਮਾਨਕਾ, ਗਗਨ ਜਗਤਪੁਰ, ਚੈਨ ਸਿੰਘ ਜੀ ਚੌੜਾ, ਉਹਨਾਂ ਦਾ ਬਾਈ ਜੀ ਚੈਨ ਸਿੰਘ ਜੀ ਚੌੜਾ, ਪੰਮਾ ਰਾਮਗੜ੍ਹ, ਪੰਮਾ ਰਾਮਗੜ੍ਹ ਦਾ ਬਾਈ ਜੀ। ਸੋਨੂ ਕਾਲੀਆਂ ਵਾਲਾ ਬਾਈ ਜੀ ਪੰਡਤ ਕਰ ਰਿਹਾ ਚਾਪਕੀ। ਅੱਪ 44 ਸੈਕਿੰਡ 63 ਪੁਆਇੰਟ ਵੀ, 44 63 ਦਾ ਸਮਾਂ ਬਾਈ ਜੀ। ਲੈ ਆਓ ਮੇਰਾ ਵੀਰ, ਜੋੜਿਓ ਅਗਲੀ ਜੋੜੀ। 44 63 ਘਰ ਸਮਾਂ 43 81 ਵਾਲੇ ਦਾ ਲੱਗਿਆ ਹੋਇਆ। ਚੱਲ ਭਾਈ, ਇਹ ਪਰਲਾ ਬਾਈ ਜੀ ਜਿਹੜਾ ਅੰਦਰਲੇ ਪਾਸੇ ਆ, ਇਹ ਸਰਦਾਰ ਬਲਵੀਰ ਸਿੰਘ ਜੀ ਬੱਲ ਵਿਛੌੜੀ, ਸਰਦਾਰ ਧੰਨਾ ਸਿੰਘ ਜੀ ਬੱਲ ਵਿਛੌੜੀ, ਉਹਨਾਂ ਦਾ ਜੀ ਅਵਨੀਤ ਕੌਰ ਬੱਲ ਵਿਛੌੜੀ, ਪਰਨੀਤ ਕੌਰ ਬੱਲ ਵਿਛੌੜੀ, ਬਲਜੋਤ ਸਿੰਘ ਬੱਲ ਵਿਛੌੜੀ।
ਬਾਈ ਸੋਨੀਵਾਲ USA ਵਿਛੌੜੀ, ਬਾਈ ਬਿੰਦਰੀ ਬੱਲ ਵਿਛੌੜੀ, ਪ੍ਰਭੂ ਨਰੰਗਾਬਾਦ ਕੈਨੇਡਾ। ਇਹ ਤੇ ਨਾਲ ਬਿੰਦਰ ਫੌਜੀ ਅਟਾਲ ਮਜਾਰਾ, ਪਰਮਿੰਦਰ ਵਿਛੌੜੀ ਦਾ, ਨਾਲ ਬਿੱਲੇ ਸਿੰਗੜੀਵਾਲ ਦਾ, ਗੁਰਿੰਦਰ ਸਿੰਗੜੀਵਾਲ ਦਾ। ਅੱਪ 44 ਸੈਕਿੰਡ 53 ਪੁਆਇੰਟ ਦਾ ਸਮਾਂ ਬਾਈ ਜੀ, 44:53 ਦਾ ਸਮਾਂ। ਚੱਲ ਬਾਈ, ਇਹ ਉੱਪਰਲਾ ਬਾਈ ਜੀ, ਇਹ ਉੱਪਰਲਾ ਪੰਡਤ ਜਸਵੰਤ ਕਾਲੀਆਂ ਦਾ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ ਬਾਈ ਜੀ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ, ਪਿਸਟਲ ਗਰੁੱਪ, ਪਿਸਟਲ ਗਰੁੱਪ, ਯੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਸਿੰਘ ਜਟਾਣਾ, ਬਿੰਦਰ ਜੱਬੋ ਮਾਜਰੇ ਦਾ, ਯਾਲੀ ਟੱਪਰੀਆਂ ਦਾ ਬਾਈ ਜੀ, ਤੇ ਨਾਲ ਸੀਤਲ ਸਿੰਘ ਜੀ ਗਰਚਾ ਦੁਆਬਾ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ, ਗੁਰਜੀਤ ਸਿੰਘ ਗਰਚਾ, ਜਸਵੀਰ ਖਮਾਚੋਂ ਦਾ ਬਾਈ ਜੀ, ਸੋਨੂ ਕਾਲੀਆਂ, ਰੈਂਪੀ ਕਾਲੀਆਂ। ਅੱਪਾ 44 ਸੈਕਿੰਡ 34 ਪੁਆਇੰਟ ਬਾਈ ਜੀ, 44:34 ਦਾ ਸਮਾਂ ਲਾਇਆ ਵੀ ਪੰਡਤ ਜਸਵੰਤ ਕਾਲੀਆਂ। ਬਹੁਤ ਧੰਨਵਾਦ ਬਾਈ ਜੀ ਸਾਰੇ ਭਰਾਵਾਂ ਦਾ, ਸਹਿਯੋਗੀ ਸਾਥੀਆਂ ਦਾ, ਜਿਨ੍ਹਾਂ ਨੇ ਖੇਡ ਮੇਲੇ ਵਾਸਤੇ ਸਾਨੂੰ ਸਹਿਯੋਗ ਦਿੱਤਾ। ਉਹਨਾਂ ਵੀਰਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ। ਚੱਲ ਭਾਈ, ਇਹ ਦੋਏ ਬਾਲ ਜੀ, ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ, ਅਵਤਾਰ ਸਿੰਘ ਜੀ ਬੇਗਮਪੁਰ। ਉਹਨਾਂ ਦੇ ਆ ਜੀ, ਜਿੱਥੇ ਬਾਈ ਤੀਰਥ ਹਿਆਲਾ, ਤੀਰਥ ਹਿਆਲਾ, ਅਵਤਾਰ ਸਿੰਘ ਜੀ ਬੇਗਮਪੁਰ। ਧੰਨਵਾਦ ਵੀਰੋ ਤੁਹਾਡਾ। ਇੰਦੂ ਮੇਘੋਵਾਲ, ਚਾਪ ਕੀ ਕਰ ਰਹੇ? ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ 43 ਸੈਕਿੰਡ 81 ਪੁਆਇੰਟ ਦਾ ਸਮਾਂ ਵੀ। ਮਾਰੋ ਕੱਢ ਕੇ ਤਾੜੀ, ਵਧੀਆ ਸਮਾਂ ਲਾਇਆ ਜੋੜੀ ਨੇ। 43 ਸੈਕਿੰਡ 81 ਪੁਆਇੰਟ ਦਾ ਸਮਾਂ ਕਰਕੇ।